ਔਰ ਕਿਉਂਕਿ ਇੱਥੇ ਟ੍ਰੈਫਿਕ ਬਹੁਤ ਨਿਕਲਦਾ, ਤਾਂ ਇਹਨਾਂ ਦੀ ਇੱਕ ਮੰਗ ਸੀਗੀ ਕਿ ਐਕਸੀਡੈਂਟਲ ਪ੍ਰੋਨ ਏਰੀਆ ਹੋ ਜਾਂਦਾ ਹੈ। ਸੋ ਅੱਜ ਇੱਥੇ ਅਸੀਂ ਮਹੂਰਤ ਕਰਨ ਆਏ ਹਾਂ। ਇਹ ਜਿਹੜੀਆਂ ਸਰਵਿਸ ਲੇਨਸ ਹੈ ਉਹ, ਪਲੱਸ ਮੈਂ ਇਹਨਾਂ ਨੂੰ ਕਿਹਾ ਕਿ ਜਿਹੜਾ ਕੋਈ ਪੈਚ ਵਰਕ ਅਗਰ ਲੱਗਦਾ ਹੋਣ ਵਾਲਾ ਹੈ, ਸੋ ਉਹ ਪੈਚ ਵਰਕ ਵੀ ਜਿਹੜਾ ਉਹ ਇਹਦੇ ਨਾਲ ਹੀ ਕਰਕੇ ਦਿਆਂਗੇ।
ਮੈਡਮ, ਕਿੰਨੇ
ਕੁਝ ਸਮੇਂ ਤੋਂ ਇਹ ਰੋਡ ਬਣੀ ਪਹਿਲਾਂ ਸੀਗੀ, ਬਟ ਇਹ ਰੋਡ ਖਰਾਬ ਜਲਦੀ ਹੋ ਗਈ, ਜਿਹੜੀ ਨਹੀਂ ਹੋਣੀ ਚਾਹੀਦੀ ਸੀਗੀ। ਇੱਕ ਕੋਸ਼ਿਸ਼ ਮੇਰੀ ਹੈ ਕਿ ਜਿਹੜੇ ਕੰਮ 70 ਸਾਲ ਵਾਲੇ ਨਹੀਂ ਕਰਕੇ ਗਏ ਹੈ, ਕਿਤੇ ਸੀਵਰੇਜ ਨਹੀਂ ਹੈ, ਕਿਤੇ ਪਾਣੀ ਨਹੀਂ, ਮੈਂ ਅੱਜ ਵੀ ਹਦਾਇਤ ਕਰਕੇ ਹਟੀ ਹਾਂ ਕਿ ਸੀਵਰੇਜ ਪਾਣੀ ਦਾ ਕੋਈ ਏਰੀਆ ਇਹੋ ਜਿਹਾ ਹੋਣਾ ਨਹੀਂ ਚਾਹੀਦਾ ਜਿੱਥੇ ਨਾ ਪਿਆ ਹੋਏ। ਵਿੱਚ ਨਹੀਂ ਜੀ, ਮੰਡੀ ਦੇ ਲਈ ਮੈਂ ਹਮੇਸ਼ਾ ਤੋਂ ਬਹੁਤ ਸੀਰੀਅਸ ਰਹੀ ਹਾਂ ਔਰ ਮੇਰੀ ਇਹ ਵਿਸ਼ ਹੈਗੀ ਹੈ ਕਿ ਮੰਡੀ ਦੇ ਹਾਲਾਤ ਜਿਹੜੇ ਹੈ, ਜਿਹੜਾ ਸਾਡਾ ਐਮੂਨੀਸ਼ਨ ਡੰਪ ਹੈ, ਉਹਦੀਆਂ ਸ਼ਰਤਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਚਾਹਾਂਗੇ ਕਿ ਅਸੀਂ ਮੰਡੀ ਦੇ ਹਾਲਾਤ ਜਿਹੜੇ ਆ ਉਹ ਬਿਲਕੁਲ ਸੁਧਾਰ ਲਈਏ।
ਸੜਕ ਬਹੁਤ ਖਰਾਬ ਸੀ, ਸਰਵਿਸ ਲੇਨ। ਉਹਦੇ ਸਬੰਧ ਚ ਮੈਡਮ ਸਾਹਿਬ ਨੇ ਉਦੋਂ ਕਿਹਾ ਸੀ ਵੀ ਆਪਾਂ ਆਵਾਂਗੇ ਤੇ ਨਵੀਂ ਸੜਕ ਬਣਾਵਾਂਗੇ। ਸਾਡੇ ਮੰਡੀ ਦੇ ਹੋਰ ਵੀ ਬੜੀਆਂ ਮੁਸ਼ਕਲਾਂ ਨੇ, ਤੇ ਅੱਜ MLA ਸਾਹਿਬ ਆਏ ਆ ਵੀ ਚਲੋ ਪਹਿਲਾ ਦਿਨ ਤੇ ਜਾ ਕਰਵਾ ਲਿਆ ਜੀ, ਤੇ ਹੁਣ ਅੱਗੇ ਤੋਂ ਅੱਗੇ ਸਾਡਾ ਕੰਮ ਹੈ, ਆਪਾਂ ਕਰਵਾਵਾਂਗੇ ਜੀ।
ਪਿਛਲੇ ਲੰਬੇ ਸਮੇਂ ਤੋਂ amritsar ਦੇ ਵੱਲਾ ਸਬਜ਼ੀ ਮੰਡੀ ਨੂੰ ਜਾਣ ਵਾਲੀਆਂ ਸੜਕਾਂ ਬਹੁਤ ਹੀ ਖਰਾਬ ਹੋ ਚੁੱਕੀਆਂ ਸਨ, ਜਿਸ ਨੂੰ ਲੈ ਕੇ ਲਗਾਤਾਰ ਲੋਕਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਸੀ। ਅੱਜ ਉਸ ਮੰਗ ਨੂੰ ਪੂਰਾ ਕਰਦਿਆਂ MLA ਜੀਵਨਜੋਤ ਕੌਰ ਵੱਲੋਂ ਉਦਘਾਟਨ ਕੀਤਾ ਗਿਆ ਤੇ ਅੱਜ ਤੋਂ ਹੀ ਉਸ ਸੜਕ ਨੂੰ ਬਣਾਉਣ ਦਾ ਕੰਮ ਵੀ ਸ਼ੁਰੂ ਹੋ ਗਿਆ ਹੈ। ਵਿਧਾਇਕ ਜੀਵਨਜੋਤ ਕੌਰ ਦੇ ਮੁਤਾਬਕ ਕਈ ਸਮੇਂ ਤੋਂ ਮੰਡੀ ਦੇ ਜਿਹੜੇ ਲੋਕ ਸੀ ਉਹ ਮੰਗ ਕਰ ਰਹੇ ਸੀ ਕਿ ਇਹਨਾਂ ਸੜਕਾਂ ਨੂੰ ਬਣਾਇਆ ਜਾਵੇ ਤਾਂ ਕਿ ਆਉਣ ਜਾਣ ਵਿੱਚ ਲੋਕਾਂ ਨੂੰ ਜੋ ਦਿੱਕਤਾਂ ਆ ਰਹੀਆਂ ਨੇ ਉਸ ਨੂੰ ਜਿਹੜਾ ਹੱਲ ਕੀਤਾ ਜਾਵੇ। ਫਿਲਹਾਲ ਇਸ ਮੁਸ਼ਕਲ ਦਾ ਹੱਲ ਕਰਦਿਆਂ ਅੱਜ ਉਦਘਾਟਨ ਕੀਤਾ ਗਿਆ ਇਸ ਸੜਕ ਦਾ ਨਵੀਨੀਕਰਨ ਕਰਨ ਦੇ ਲਈ। ਸੋ ਅੱਜ ਤੋਂ ਹੀ ਇਹ ਕੰਮ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਦੇ ਨਾਲ ਸਬਜ਼ੀ ਮੰਡੀ ਦੇ ਵਿੱਚ ਹੋਰ ਜਿਹੜੀਆਂ ਵੀ ਮੁਸ਼ਕਲਾਂ ਆੜ੍ਹਤੀਆਂ ਜਾਂ ਫਿਰ ਫੜੀ ਵਾਲਿਆਂ ਨੂੰ ਆ ਰਹੀ ਹੈ, ਉਹਨਾਂ ਨੂੰ ਵੀ ਆਉਣ ਵਾਲੇ ਸਮੇਂ ਵਿੱਚ ਹੱਲ ਕੀਤਾ ਜਾਵੇਗਾ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਹੜੀ ਜਗ੍ਹਾ ਤੇ ਉਦਘਾਟਨ ਕਰਨ ਦੇ ਲਈ ਪਹੁੰਚੇ ਹੋ ਜੀ?
ਦੇਖੋ, ਆ ਵੱਲਾ ਸਬਜ਼ੀ ਮੰਡੀ ਦੇ ਬਾਹਰ ਪਿੱਛੇ ਪੁਲ ਬਣਿਆ ਸੀਗਾ, ਸੋ ਉਹਦੀਆਂ ਦੋਨੇ ਸਰਵਿਸ ਲੇਨਸ ਜਿਹੜੇ ਉਹ ਬਹੁਤ ਖਰਾਬ ਸੀ ਔਰ ਕਿਉਂਕਿ ਇੱਥੇ ਟ੍ਰੈਫਿਕ ਬਹੁਤ ਨਿਕਲਦਾ, ਤਾਂ ਇਹਨਾਂ ਦੀ ਇੱਕ ਮੰਗ ਸੀਗੀ ਕਿ ਐਕਸੀਡੈਂਟਲ ਪ੍ਰੋਨ ਏਰੀਆ ਹੋ ਜਾਂਦਾ ਹੈ। ਸੋ ਅੱਜ ਇੱਥੇ ਅਸੀਂ ਮਹੂਰਤ ਕਰਨ ਆਏ ਹਾਂ। ਇਹ ਜਿਹੜੀਆਂ ਸਰਵਿਸ ਲੇਨਸ ਹੈ ਉਹ, ਪਲੱਸ ਮੈਂ ਇਹਨਾਂ ਨੂੰ ਕਿਹਾ ਕਿ ਜਿਹੜਾ ਕੋਈ ਪੈਚ ਵਰਕ ਅਗਰ ਲੱਗਦਾ ਹੋਣ ਵਾਲਾ ਹੈ, ਸੋ ਉਹ ਪੈਚ ਵਰਕ ਵੀ ਜਿਹੜਾ ਉਹ ਇਹਦੇ ਨਾਲ ਹੀ ਕਰਕੇ ਦਿਆਂਗੇ।
ਮੈਡਮ, ਕਿੰਨੇ ਸਮੇਂ ਤੋਂ ਜਿਹੜੀ ਮੁਸ਼ਕਲ ਆ ਇਹ ਆ ਰਹੀ ਹੈ ਜੀ?
ਕੁਝ ਸਮੇਂ ਤੋਂ ਇਹ ਰੋਡ ਬਣੀ ਪਹਿਲਾਂ ਸੀਗੀ, ਬਟ ਇਹ ਰੋਡ ਖਰਾਬ ਜਲਦੀ ਹੋ ਗਈ, ਜਿਹੜੀ ਨਹੀਂ ਹੋਣੀ ਚਾਹੀਦੀ ਸੀਗੀ।
ਸੋ ਇਹ ਕੁਛ ਚਿਰ ਤੋਂ ਇਹਨਾਂ ਨੂੰ ਪ੍ਰੋਬਲਮ ਆ ਰਹੀ ਸੀ, ਪਰ ਕਿਉਂਕਿ ਸਰਦੀਆਂ ਦੇ ਵਿੱਚ ਲੁੱਕ ਪਲਾਂਟ ਜਿਹੜੇ ਆ ਉਹ ਵਰਕ ਨਹੀਂ ਕਰਦੇ ਆ। ਸੋ ਹੁਣ ਜਿਵੇਂ ਹੀ ਮੌਸਮ ਬਦਲਿਆ ਤਾਂ ਸਭ ਤੋਂ ਪਹਿਲੇ ਜਿਹੜੇ ਸਾਡੇ ਕੰਮ ਪੈਂਡਿੰਗ ਚੱਲ ਰਹੇ ਸੀ, ਅਸੀਂ ਉੱਥੇ ਹਰ ਰੋਜ਼ ਜਾ ਕੇ ਮਹੂਰਤ ਕਰ ਰਹੇ ਹਾਂ। ਅੱਜ ਮਹੂਰਤ ਹੈ, ਕੱਲ੍ਹ ਅਸੀਂ ਚਾਰ ਮਹੂਰਤ ਕਰਕੇ ਆਏ ਹਾਂ ਅਲੱਗ-ਅਲੱਗ ਵਾਰਡਸ ਦੇ ਵਿੱਚ। ਕਹਿਣ ਦਾ ਮਤਲਬ ਇਹ ਹੈ ਕਿ ਕੋਸ਼ਿਸ਼ ਮੇਰੀ ਹੈ ਕਿ ਜਿਹੜੇ ਕੰਮ 70 ਸਾਲ ਵਾਲੇ ਨਹੀਂ ਕਰਕੇ ਗਏ ਹੈ, ਕਿਤੇ ਸੀਵਰੇਜ ਨਹੀਂ ਹੈ, ਕਿਤੇ ਪਾਣੀ ਨਹੀਂ, ਮੈਂ ਅੱਜ ਵੀ ਹਦਾਇਤ ਕਰਕੇ ਹਟੀ ਹਾਂ ਕਿ ਸੀਵਰੇਜ ਪਾਣੀ ਤਾਂ ਕੋਈ ਏਰੀਆ ਇਹੋ ਜਿਹਾ ਹੋਣਾ ਨਹੀਂ ਚਾਹੀਦਾ ਜਿੱਥੇ ਨਾ ਪਿਆ ਹੋਏ। ਸੋ ਪਹਿਲ ਦੇ ਆਧਾਰ ਦੇ ਉੱਤੇ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਉਹ ਲੋਕਾਂ ਤੱਕ ਪਹੁੰਚਾਉਣਾ ਸਾਡਾ ਫਰਜ਼ ਹੈ। ਸਾਡਾ ਕੱਲ੍ਹ ਤੋਂ ਸੈਸ਼ਨ ਸਟਾਰਟ ਹੈ ਔਰ ਮੈਂ ਕਹਿ ਰਹੀ ਸੀ ਕਿ ਅਸੀਂ ਜਾ ਕੇ ਉੱਥੇ ਇਹ ਵੀ ਮੰਗ ਰੱਖਣੀ ਹੈ ਕਿ ਸਾਡੇ ਸ਼ਹਿਰ ਦਾ ਸੀਵਰੇਜ ਸਿਸਟਮ ਜਿਹੜਾ ਹੈ ਉਹ ਟੋਟਲੀ ਕੋਲੈਪਸ ਹੋਇਆ ਹੋਇਆ ਹੈ। ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਸ਼ਹਿਰ ਦੇ ਸੀਵਰੇਜ ਸਿਸਟਮ ਦੇ ਲਈ ਵੀ ਕੁਝ ਲੈ ਕੇ ਆਈਏ।
ਤਾਂ ਮੈਡਮ, ਕੱਲ੍ਹ ਤੋਂ ਸ਼ੁਰੂਆਤ ਹੋਏਗੀ ਜੀ ਕੰਮ ਦੀ?
ਇਹ ਕੰਮ ਤਾਂ ਕੱਲ੍ਹ ਹੀ ਸਟਾਰਟ ਹੋ ਜਾਣਾ ਹੈ।
ਤੇ ਕਦੋਂ ਤੱਕ ਬਣੇਗੀ ਜੀ ਪੂਰੀ ਸੜਕ?
ਵਿਦਇਨ ਅ ਡੇ ਔਰ ਟੂ। ਇਹ ਵਾਲੇ ਜਿਹੜੇ ਦੋ ਏਰੀਆਜ਼ ਹੈ ਨਾ, ਇਹ ਇੱਕ ਜਾਂ 2 ਦਿਨ ਦਾ ਹੀ ਕੰਮ ਹੈ, ਲੰਬਾ ਕੰਮ ਨਹੀਂ ਹੈ, ਹੋ ਜਾਏਗਾ ਕੰਮ।
ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਵੱਖ-ਵੱਖ ਪਿੰਡਾਂ ਤੋਂ ਜਾਂ ਫਿਰ ਸ਼ਹਿਰਾਂ ਤੋਂ ਮੰਡੀ ਦੇ ਵਿੱਚ ਆਉਂਦੇ ਨੇ।
ਹਾਂਜੀ, ਕਿਉਂਕਿ ਮੰਡੀ ਬਹੁਤ ਸਾਰੇ ਲੋਕ ਆਉਂਦੇ ਆ ਨਾ, ਇਸ ਲਈ ਬਹੁਤ ਸਾਰੇ ਲੋਕ ਇਫੈਕਟਡ ਹੈਗੇ ਨੇ, ਪਰ ਇਹ ਕੰਮ 2 ਜਾਂ 3 ਦਿਨ ਦੇ ਵਿੱਚ ਕੰਪਲੀਟ ਹੋ ਜਾਏਗਾ।
ਆਉਣ ਵਾਲੇ ਸਮੇਂ ਦੇ ਵਿੱਚ ਮੰਡੀ ਤੇ ਵੀ ਮੈਡਮ ਕੰਮ ਕੀਤੇ ਜਾਣਗੇ? ਕਿਉਂਕਿ ਮੰਡੀ ਦੇ ਵਿੱਚ ਵੀ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਨੇ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਜੀ, ਮੰਡੀ ਦੇ ਲਈ ਮੈਂ ਹਮੇਸ਼ਾ ਤੋਂ ਬਹੁਤ ਸੀਰੀਅਸ ਰਹੀ ਹਾਂ ਔਰ ਮੇਰੀ ਇਹ ਵਿਸ਼ ਹੈਗੀ ਹੈ ਕਿ ਮੰਡੀ ਦੇ ਹਾਲਾਤ ਜਿਹੜੇ ਹੈ, ਜਿਹੜਾ ਸਾਡਾ ਐਮੂਨੀਸ਼ਨ ਡੰਪ ਹੈ, ਉਹਦੀਆਂ ਸ਼ਰਤਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਚਾਹਾਂਗੇ ਕਿ ਅਸੀਂ ਮੰਡੀ ਦੇ ਹਾਲਾਤ ਜਿਹੜੇ ਆ ਉਹ ਬਿਲਕੁਲ ਸੁਧਾਰ ਦਈਏ।
ਠੀਕ ਹੈ।
ਉੱਥੇ ਹੀ ਵੱਲਾ ਸਬਜ਼ੀ ਮੰਡੀ ਦੇ ਜਿਹੜੇ ਮੈਂਬਰਸ ਨੇ, ਉਹਨਾਂ ਦੇ ਦੱਸਣ ਮੁਤਾਬਕ ਕਾਫੀ ਲੰਬੇ ਸਮੇਂ ਤੋਂ ਇਸ ਸੜਕ ਨੂੰ ਲੈ ਕੇ ਮੁਸ਼ਕਲਾਂ ਆ ਰਹੀਆਂ ਸਨ, ਜਿਸ ਦਾ ਅੱਜ ਹੱਲ ਹੋਇਆ ਹੈ ਤੇ ਅੱਜ ਤੋਂ ਸੜਕ ਬਣਨੀ ਸ਼ੁਰੂ ਹੋ ਗਈ ਹੈ। ਉਹ MLA madam ਜੀਵਨਜੋਤ ਕੌਰ ਦਾ ਧੰਨਵਾਦ ਕਰਦੇ ਨੇ।
ਹਾਂਜੀ ਬਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਮੈਂ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੈਡਮ ਇੱਥੇ ਪਹੁੰਚੇ ਉਦਘਾਟਨ ਕਰਨ ਦੇ ਲਈ?
ਜੀ ਅੱਜ MLA ਸਾਹਿਬ ਆਪਣੇ ਆਏ ਜੀ, ਸਾਡੀ ਪੋਰ ਅਮੀਲ ਸੀ ਇੱਥੇ ਵੀ ਸਾਡੇ ਨਾਲ ਸੜਕ ਬਹੁਤ ਖਰਾਬ ਸੀ, ਸਰਵਿਸ ਲੇਨ, ਤੇ ਉਹਦੇ ਸਬੰਧ ਚ ਮੈਡਮ ਸਾਹਿਬ ਨੇ ਉਦੋਂ ਕਿਹਾ ਸੀ ਵੀ ਆਪਾਂ ਆਵਾਂਗੇ ਤੇ ਨਵੀਂ ਸੜਕ ਬਣਾਵਾਂਗੇ, ਤੇ ਉਹ ਮੈਡਮ ਸਾਹਿਬ ਅੱਜ ਆਏ ਆ ਤੇ ਉਦਘਾਟਨ ਕਰ ਗਏ ਅੱਜ, ਤੇ ਕੱਲ ਤੋਂ ਇਹ ਸੜਕ ਬਣ ਜੂਗੀ ਜੀ।
ਅੱਛਾ ਜੀ। ਤੇ ਕਿੰਨੇ ਸਮੇਂ ਤੋਂ ਜਿਹੜੀ ਮੁਸ਼ਕਲ ਆ ਉਹ ਆ ਰਹੀ? ਕਿਉਂਕਿ ਬਹੁਤ ਸਾਰੇ ਵੱਖ-ਵੱਖ ਪਿੰਡਾਂ ਤੋਂ ਜਾਂ ਫਿਰ ਸ਼ਹਿਰਾਂ ਤੋਂ ਲੋਕ ਸਬਜ਼ੀ ਖਰੀਦਣ ਦੇ ਲਈ ਸਵੇਰੇ ਇੱਥੇ ਪਹੁੰਚਦੇ ਨੇ ਜੀ ਤੁਹਾਡੇ ਦੇ ਕੋਲ।
ਇਹ 6-7 ਮਹੀਨੇ ਹੋ ਗਏ ਆ ਜੀ, ਉਸ ਦਿਨ ਤੋਂ ਇਹ ਮੁਸ਼ਕਲ ਆ ਰਹੀ ਆ ਵੀ ਹੌਲੀ ਹੌਲੀ ਬਾਹਰ ਬਰਸਾਤਾਂ ਆਈਆਂ ਪਿੱਛੇ ਜੇ ਤੇ ਉਹ ਸੜਕ ਟੁੱਟ ਗਈ ਪਾਣੀ ਦਾ ਕਰਕੇ, ਕੋਈ ਸੜਕ ਨੀਵੀਂ ਸੀ ਤੇ ਦੁਕਾਨਾਂ ਉੱਚੀਆਂ ਕਰਕੇ, ਤੇ ਹੁਣ ਚਲੋ ਠੀਕ ਹੈ ਜੀ, ਹੁਣ ਬਣ ਜਾਏਗੀ ਜੋ ਅੱਜ ਕਹਿ ਗਏ ਆ MLA ਸਾਹਿਬ ਤੇ।
ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਮੁਸ਼ਕਲ ਆ ਰਹੀ, ਉਹਦਾ ਹੱਲ ਕੀਤਾ ਗਿਆ ਜੀ?
ਬਿਲਕੁਲ ਬਿਲਕੁਲ ਜੀ, ਸਾਡੇ ਮੰਡੀ ਦੇ ਹੋਰ ਵੀ ਬੜੀਆਂ ਮੁਸ਼ਕਲਾਂ ਨੇ, ਤੇ ਅੱਜ MLA ਸਾਹਿਬ ਆਏ ਆ ਵੀ ਚਲੋ ਪਹਿਲਾ ਦਿਨ ਤੇ ਜਾ ਕਰਵਾ ਲਿਆ ਜੀ, ਤੇ ਹੁਣ ਅੱਗੇ ਤੋਂ ਅੱਗੇ ਜਿਹੜਾ ਕੰਮ ਹੈ ਆਪਾਂ ਕਰਵਾਵਾਂਗੇ ਜੀ।
ਆਪਣੀਆਂ ਜਿਹੜੀਆਂ ਤੁਹਾਡੀਆਂ ਹੋਰ ਜਿਹੜੀਆਂ ਗੱਲਾਂ ਨੇ ਮੰਡੀ ਨੂੰ ਲੈ ਕੇ, ਉਹ ਕੀਤੀਆਂ ਗਈਆਂ ਨੇ ਜੀ ਅੱਜ ਉਹਨਾਂ ਦੇ ਨਾਲ?
ਹਾਂਜੀ, ਤੇ ਅੱਜ ਤੋਂ 3 ਦਿਨ ਪਹਿਲਾਂ ਵੀ ਮੀਟਿੰਗ ਹੋਈ ਸੀ, MLA ਸਾਹਿਬ ਉਦਣ ਆਏ ਜੀ, ਤੇ ਉਸ ਦਿਨ ਵੀ ਸਾਰੀਆਂ ਗੱਲਾਂ ਉਹਨਾਂ ਨੇ ਰੱਖੀਆਂ ਅੱਗੇ, ਤੇ ਉਹ ਕਹਿੰਦੇ ਆ ਜੀ ਹੌਲੀ ਹੌਲੀ ਸਾਰੇ ਆਪਾਂ ਮੁਸ਼ਕਲਾਂ ਸਾਰੀਆਂ ਹੱਲ ਕਰ ਦਾਂਗੇ ਜੀ।
ਫਿਲਹਾਲ ਲਗਾਤਾਰ ਪੈਚ ਫਿਲਹਾਲ amritsar ਸ਼ਹਿਰ ਨਾਲ ਸੰਬੰਧਿਤ ਇੱਕ ਇੱਕ ਮੁਸ਼ਕਲ ਨੂੰ ਜਲਦ ਹੀ ਹੱਲ ਕੀਤਾ ਜਾ ਰਿਹਾ ਹੈ। ਜੇਕਰ ਅਸੀਂ ਵੱਲਾ ਸਬਜ਼ੀ ਮੰਡੀ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਜਿਹੜੀਆਂ ਵੀ ਦਿੱਕਤਾਂ ਲੋਕਾਂ ਨੂੰ ਆ ਰਹੀ ਹੈ ਜਾਂ ਫਿਰ ਆੜ੍ਹਤੀਆਂ ਨੂੰ ਆ ਰਹੀ ਹੈ, ਉਹਨਾਂ ਦਾ ਵੀ ਜਲਦ ਹੱਲ ਕਰਨ ਦਾ ਭਰੋਸਾ ਵਿਧਾਇਕ ਜੀਵਨਜੋਤ ਕੌਰ ਵੱਲੋਂ ਦਿੱਤਾ ਗਿਆ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.